Hello guys, welcome to my new vlog. ਸਵਾਗਤ ਕਰਦਾ ਨਵੇਂ ਵਲੌਗ ਦੇ ਵਿੱਚ। ਤੇ ਵੇਖ ਲਓ ਕਿੰਨੀ ਮਿਹਨਤ ਕਰਨੀ ਪੈਂਦੀ ਇੱਕ ਵੀਡੀਓ ਪਾਉਣ ਨੂੰ। ਮਤਲਬ ਵੀ ਵਾਈਫਾਈ ਦਾ ਰੀਚਾਰਜ ਮੁੱਕਾ ਨਾ ਤੇ ਰੀਚਾਰਜ ਨਹੀਂ। ਤੇ ਦੇਖੋ ਕਿੰਨੀ ਧੁੰਦ ਪਈ ਤੇ ਧੁੰਦ ਵੀ ਮਤਲਬ ਵੀ ਮੈਂ ਮਤਲਬ ਵੀ ਸਿੰਪਥੀ ਹੁੰਦੀ ਜਿਹਨੇ ਉਹ ਨਹੀਂ ਭਾਲਣ ਡਿਆ। ਵੈਸੇ ਮੈਂ ਤੁਹਾਨੂੰ ਦੱਸਣ ਡਿਆ ਵੀ ਮਿਹਨਤ ਇੱਕ ਲੱਗਦੀ ਵੀਡੀਓ ਤੇ, ਵੀ ਕੋਈ ਵੀਡੀਓ ਭਾਵੇਂ ਆਪਾਂ ਵਲੌਗ ਹੀ ਬਣਾਉਂਦੇ ਨਾ ਫੜ ਕੇ, ਵਲੌਗ ਤੇ ਵੀ ਮਿਹਨਤ ਲੱਗਦੀ ਆ ਐਡਿਟ ਕਰਕੇ ਅਪਲੋਡ ਕਰਨ ਤੇ ਖਾਸ ਕਰਕੇ। ਤੇ ਕਿਸੇ ਦੇ ਤਰਲੇ ਮੇਰੇ ਹੁਣ VI ਦੀ ਸਿਮ ਆ, ਥੱਲੇ ਰੇਂਜ ਨਹੀਂ ਆਉਂਦੀ ਉਹਦੀ, ਫਿਰ ਉੱਪਰ ਆ ਕੇ ਤੇ ਉੱਤੇ ਆ ਕੇ ਰੇਂਜ ਆਉਣ ਡਈ ਹੈ ਕੋਠੇ ਤੇ। ਤੇ ਇੰਦਰ ਦਾ ਵੀ ਆ ਵੇਖੋ, ਵਿਖਾਉਣਾ ਤੁਹਾਨੂੰ ਮੈਂ, ਇਹ ਆਹ ਵਾਲਾ ਵਲੌਗ ਅਪਲੋਡ ਹੋਣ ਡਿਆ ਹੁਣ, ਇਹ ਆਹ ਵਲੌਗ ਅਪਲੋਡ ਹੋਣ ਉੱਪਰ ਵਾਲਾ ਇੰਦਰ ਦਾ ਵੀ ਤੇ ਮੇਰੇ ਫੋਨ ਨਾਲ ਕਨੈਕਟ ਕਰਕੇ ਹੋਣ ਡਿਆ ਹੈ। ਤੇ ਮਿਹਨਤ ਤੇ ਆ ਹੈਗੀ ਹਰੇਕ ਕੰਮ ਵਿੱਚ, ਬਸ ਇਹ ਆ ਵੀ ਮਿਹਨਤ ਦਾ ਫਲ ਜਿਹੜਾ ਲੇਟ ਮਿਲਦਾ ਵਾ, ਕਹਿਣ ਦਾ ਮਤਲਬ। ਬਾਕੀ ਥੋੜ੍ਹਾ ਥੋੜ੍ਹਾ ਕਰਕੇ ਇੱਕਦਮ ਆਪਾਂ ਕਹੀਏ ਵੀ ਚੱਲ ਜੀ ਇੱਕਦਮ ਤੇ ਆਪਾਂ ਹਨਾ ਹੁੰਦਾ ਨਹੀਂ, ਕੁਛ ਵੀ ਨਹੀਂ ਹੁੰਦਾ, ਇੱਕਦਮ ਨਹੀਂ ਕੁਛ ਵੀ ਹੁੰਦਾ। ਬਾਕੀ ਕੋਈ ਨਹੀਂ, ਆਸ ਆ ਮਹਾਰਾਜ ਤੇ ਵੀ ਆਸ ਹੈ, ਤੁਹਾਡੇ ਭੈਣ ਭਰਾਵਾਂ ਤੇ ਵੀ ਆਸ ਹੈ ਵੀ ਤੁਸੀਂ ਸਾਡੀ ਸਪੋਰਟ ਕਰੋਗੇ, ਕਦੇ ਨਾ ਕਦੇ ਤੇ ਕਰੋਗੇ ਹੀ। ਤੇ ਅਸੀਂ ਕਿਹੜਾ ਕੋਈ ਮਾੜਾ ਕੰਟੈਂਟ ਜਾਂ ਮਾੜਾ ਵੀ ਚੀਜ਼ ਵਿਖਾਉਂਦੇ ਆ ਹਨਾ। ਤੇ ਕੋਈ ਨਹੀਂ, ਲੱਗੇ ਆ ਹੌਲੀ ਹੌਲੀ ਲਾਈਨ 'ਚ ਲੱਗੇ ਅਸੀਂ ਵੀ, ਲੋਕਾਂ ਯੂਟਿਊਬਰਾਂ ਦੀ ਲਾਈਨ 'ਚ ਲੱਗ ਗਏ ਆ ਤੇ ਆਪੇ ਮਹਾਰਾਜ ਕਰੂਗਾ ਗਾਂਹ ਸਾਨੂੰ ਫੜ ਕੇ ਹਨਾ। ਤੇ ਡਏ ਆ ਬਸ ਵਲੌਗ ਅਪਲੋਡ ਕਰਨੇ ਵਾ। ਤੇ ਜਦੋਂ ਵਲੌਗ ਅਪਲੋਡ ਹੋ ਗਿਆ, ਹਾਲੇ ਦੱਸਣ ਡਿਆ ਟਾਈਮ ਵਾਹਵਾ, ਮਤਲਬ ਵੀ 1 ਘੰਟਾ ਦੱਸਣ ਡਿਆ ਵਾ, ਕਿਉਂਕਿ ਰੇਂਜ ਘੱਟ ਹੁੰਦੀ ਸਾਡੀ ਸਿਮ ਦੀ। ਕਰਕੇ ਇਹਨੂੰ ਅਪਲੋਡ ਤੇ ਫੇਰ ਮੈਂ ਜਾਊਂ ਥੱਲੇ। ਤੇ ਬਾਕੀ ਤੁਸੀਂ ਵੇਖੋ ਫੇਰ ਇੱਕ ਵਾਰ ਧੁੰਦ ਚਾਰੇ ਪਾਸੇ ਕਿੰਨੀ ਧੁੰਦ ਪਈ ਹੈ। ਹੁਣ ਅੱਜ ਸੂਰਜ ਨਿਕਲਣ ਡਿਆ ਤੇ ਵੇ ਨਾ, ਉਹ ਉਧਰਲੀ ਸਾਈਡ ਸੂਰਜ ਨਿਕਲ ਡਿਆ, ਪਰ ਮੁਸ਼ਕਲ ਹੀ ਆ ਨਿਕਲੂ ਮੇਰੇ ਖਿਆਲ। ਜੇ ਨਿਕਲ ਗਿਆ ਤਾਂ ਕੋਈ ਨਹੀਂ ਵਿਖਾਊਂ ਤੁਹਾਨੂੰ ਮੈਂ। ਤੇ ਜਿੰਨੀ ਧੁੰਦ ਪਈ ਮੈਨੂੰ ਨਹੀਂ ਲੱਗਦਾ ਨਿਕਲੂਗਾ। ਚਲੋ ਠੀਕ ਆ, ਇਦਾਂ ਹੀ ਵਲੌਗ ਕੰਟੀਨਿਊ ਕਰਕੇ ਦੱਸਦੇ ਆ। ਤੇ ਮੈਂ ਵਲੌਗ ਅਪਲੋਡ ਕਰਕੇ ਵੀਡੀਓ ਤੇ ਫੋਨ ਚਾਰਜ ਲਾਊਂ ਜਾ ਕੇ ਥੱਲੇ, ਤੇ ਫਿਰ ਬਾਕੀ ਦਾ ਵਲੌਗ ਬਾਅਦ ਚ ਬਣਾਉਂਦੇ ਆ। ਕਿਉਂਕਿ ਅਜੇ ਉੱਠਿਆ ਹੀ ਹਾਂ ਅਜੇ ਮੈਂ ਤੜਕੇ, ਤੇ ਤੜਕੇ ਉੱਠ ਕੇ ਸਿੱਧਾ ਮੈਂ ਕੋਠੇ ਤੇ ਆ ਗਿਆ, ਬੁਰਸ਼ ਬਰਸ਼ ਕਰਕੇ ਮੂੰਹ ਮੱਥ ਧੋ ਕੇ ਵਲੌਗ ਅਪਲੋਡ ਕਰਨ ਦਾ ਕਰਕੇ। ਤੇ ਗਾਇਸ ਹੁਣ ਅਸੀਂ ਜਾਣਾ ਸ਼ਟਰਿੰਗ ਦਾ ਸਮਾਨ ਛੱਡਣਾ। ਦੇਖੋ ਆਵੇ ਗਾਡਰ ਬੱਲੀਆਂ ਬੁੱਲੀਆਂ ਪਈਆਂ ਵਿੱਚ, ਪਲੇਟਾਂ ਡਾਢੀ ਹੋਣੀ ਅੱਗੇ ਆ, ਤੇ ਤਾਇਆ ਡਿਆ ਘੜੋਕਾ ਚਲਾਉਣ। ਤੇ ਇਹ ਤਾਇਆ ਸਾਡਾ। ਤੇ ਹੁਣ ਜਾਂਦੇ ਆ ਸਮਾਨ ਸਮੂਨ ਲਾਹ ਕੇ ਤੇ ਫੇਰ ਮਿਲਦੇ ਤੁਹਾਨੂੰ।
ਗਾਇਸ, ਇੰਨੀ ਦੂਰੋਂ ਆਵਾਜ਼ ਨਹੀਂ ਆਉਣੀ ਤੁਹਾਨੂੰ, ਆਵਾਜ਼ ਨਹੀਂ ਕਲੀਅਰ ਸੁਣਨੀ, ਤਾਂ ਨਹੀਂ ਬੋਲਣ ਡਿਆ ਕੋ ਮੈਂ।
ਇੱਧਰ ਚੈੱਕ ਕਰੋ, धुंध अभी भी कितनी पड़ी है, सूरज भी निकला हुआ है। ਸੋ ਗਾਇਸ ਡਾਕਟਰ ਸਾਹਿਬ ਵੀ ਆ ਗਏ ਮਗਰ, ਵਾਪਸ ਜਾਣੇ ਪਿੰਡ ਨੂੰ। ਹਾਂਜੀ। ਆਹੋ। ਆਹੋ। ਕਿੱਲੀ ਸੁੱਟ। ਆਹੋ।
ਹੁਣ ਹੋ ਗਈਆਂ ਸ਼ਾਮਾਂ ਤੇ ਗੁੱਡੀਆਂ ਵੇਲੋ ਅਜੇ ਉੱਡਣ ਡੀਆਂ। ਚੈੱਕ ਕਰੋ, ਇੱਧਰ ਵੀ ਹੈ। ਇਹਨਾਂ ਦਾ ਪੇਚਾ ਪਿਆ ਲੱਗਦਾ ਕਾਲੀ ਗੁੱਡੀ ਦਾ ਤੇ ਉਹਦਾ। ਮੈਂ ਵੇਖਣਾ ਮੈਂ ਜੇ ਆਪਣੇ ਕੋਠੇ ਥਾਣੀ ਲੰਘੂਗੀ ਤੇ ਚੱਲ ਫੜ ਲਾਂਗੇ ਗੁੱਡੀ ਗੱਡੀ, ਕਿਸੇ ਨਿਆਣੇ ਨੂੰ ਦੇ ਦਾਂਗੇ ਆਪਣੇ। ਚੱਲ ਮੈਂ ਤੇ ਡਾਉਂਦਾ ਡਾਣਾ ਨਹੀਂ ਆ, ਕੋਈ ਨਿਆਣਾ ਡਾਲੂਗਾ ਲੱਭੂ ਤੇ ਫੜ ਲਾਂਗੇ ਕਿਤੇ। ਆਹ ਵੇਖੋ ਕਿੰਨੇ ਤੇਜ਼ ਲੱਗ ਲਿਆਉਣ ਡਿਆ। ਆਹ ਵੇਖੋ ਇੱਧਰ ਵਾਲੇ ਲਾਲ ਗੁੱਡੀ ਵਾਲਾ, ਇੱਕ ਸੱਜੇ ਇੱਕ ਖੱਬੇ ਵਾਲੀ। ਬਾਕੀ ਵੀਡੀਓ ਤੇ ਪਾਈ ਆ, ਹੁਣ ਸੋਚਣਾ ਫਿਰ ਨਵੀਂ ਇੱਕ ਵੇਹਨੇ ਹੁਣ ਕਾਤੇ ਬਣਾਉਂਦੇ ਆ। ਵੀਡੀਓ ਬਣਾਉਣੀ ਤੇ ਪੈਣੀ ਆ, ਕਿਉਂਕਿ ਅਗਲੇ ਫਿਰ ਸੈਚਰਡੇ ਸੰਡੇ ਫੇਰ ਹੋਣ ਵਾਲਾ ਵਾ ਤੇ ਵੀਡੀਓ ਸਾਡੀ ਬਣੀ ਨਹੀਂ ਹੈ। ਵੀਡੀਓ ਹੁਣ ਫੇਰ ਮਤਲਬ ਲਿਖੀ ਨਹੀਂ ਹੈ, ਸੋਚਦੇ ਕੋਈ ਨਾ ਕੋਈ ਤੇ ਫਿਰ ਸੋਚ ਕੇ ਇੱਕ ਟਾਈਟਲ, ਫਿਰ ਉਹਦੀ ਸਕ੍ਰਿਪਟ ਲਿਖਦੇ ਆ। ਲਿਖਣੀ ਚਲੋ ਇੰਦਰ ਨੇ ਹੀ ਆ, ਮੈਂ ਚਲੋ ਵੈਸੇ ਕਹਿੰਦਾ। ਚਲੋ ਫੇਰ ਵੀ ਇਹ ਆ ਵੀ ਜੇ ਤੇ ਲਿਖੀ ਜਾਵੇ ਤਾਂ ਵਧੀਆ ਗੱਲ ਹੈ। ਅਸੀਂ ਤੇ ਕੋਸ਼ਿਸ਼ ਕਰਦੇ ਹਾਂ ਯਾਰ ਵੀ ਚੰਗੀ ਚੰਗੀ ਵੀਡੀਓ ਬਣਾਉਣ ਨੂੰ ਹੀ। ਤੇ ਹੁਣ ਸ਼ਾਮਾਂ ਪੈ ਗਈਆਂ ਤੇ ਮੈਂ ਕਿਹਾ ਚੱਲ ਵਲੌਗ ਬਣਾ ਲਈ ਥੋੜਾ ਬਹੁਤ, ਤੇ ਹੋ ਸਕਿਆ ਤੇ ਬਾਬਾ ਜੀ ਦੇ ਘਰੇ ਜਾਂਦੇ ਆ, ਨਹੀਂ ਤੇ ਫਿਰ ਘਰੇ ਹੀ ਵਲੌਗ ਲਾ ਕੇ ਐਂਡ ਕਰ ਲਾਂਗੇ। ਇੱਥੇ ਹੀ ਤੁਰ ਫਿਰ ਲਵਾਂਗੇ, ਘੜੀ ਘੁੰਮ ਫਿਰ ਲਵਾਂਗੇ। ਚੱਲ ਤੇ ਗਾਇਸ ਹੁਣ ਅਸੀਂ ਆਏ ਆ ਬਾਹਰ, ਮਤਲਬ ਵੀ ਵੈਸੇ ਘੁੰਮਣ ਫਿਰਨ ਮੈਂ ਤੇ ਇੰਦਰ। ਚੈੱਕ ਕਰੋ ਧੁੰਦ, ਧੁੰਦ ਪੈਣੀ ਸ਼ੁਰੂ ਹੋ ਗਈ ਹੈ ਗੱਲ ਕਦੀ ਤੇ।
Hello guys, good morning.
Good morning ਨਹੀਂ ਹੁੰਦੇ, ਗੁੱਡ ਈਵਨਿੰਗ ਵੀ ਲੰਘ ਵੀ ਤੇ ਗੁੱਡ ਨਾਈਟ ਹੋਣ ਵਾਲੀ ਆ। ਬਾਕੀ ਤੁਹਾਨੂੰ ਕੋਰਾ ਵਿਖਾਇਆ ਹੋਇਆ ਕਿੰਨਾ ਪੈਣਾ ਸੀ ਕਿ ਚੱਲ ਮੈਂ ਮੇਰਾ ਫੋਨ ਤੇ ਘਰੇ ਚਾਰਜ ਲੱਗਾ ਸੀ, ਮੈਂ ਇੰਦਰ ਵਾਲੇ ਫੋਨ 'ਚ ਹੀ ਲੈ ਲੈਣੇ, ਕਲਿੱਪ ਹੀ ਲੈਣੀ ਇੱਕ ਵਲੌਗ ਬਣਾਉਣਾ। ਮੇਰਾ ਫੋਨ ਚਾਰਜ ਕਰਕੇ ਫਿਰ ਮੈਂ ਘਰੇ ਛੱਡ ਆਇਆ ਹਾਂ। ਤੇ ਹੁਣ ਮੈਂ ਇੱਕ ਅੱਧੀ ਕਲਿੱਪ ਜਿਹੜੀ ਇਹਦੇ ਕੋਲ ਉਹ ਤੇ ਚਲੋ ਇਹ ਵੀ ਆਵਾਜ਼ ਇਹਦੇ 'ਚ ਮਾਈਕ ਵਾਲੀ ਆਊਗੀ, ਉੱਤੇ ਮੇਰੇ ਫੋਨ ਵਿੱਚ ਮਾਈਕ ਵਾਲੀ ਆਵਾਜ਼ ਨਹੀਂ ਆਉਂਦੀ। ਮੈਂ ਸਿੰਪਲ ਬਣਾਉਣਾ ਵਾ ਬਿਨਾਂ ਮਾਈਕ ਤੋਂ ਹੀ, ਬਿਨਾਂ ਮਾਈਕ ਤੋਂ ਬਣਾਉਣਾ ਮੈਂ ਵੈਸੇ ਵੀਡੀਓ। ਤੇ ਆਹ ਜਿਹੜੀ ਤੁਸੀਂ ਵੇਖਿਓ, ਨਾਲੇ ਕੁਆਲਿਟੀ ਵੇਖਿਓ ਕੈਮਰੇ ਦੀ, ਹੋ ਸਕਦਾ ਉਹਦੇ ਨਾਲੋਂ ਮੇਰੇ ਫੋਨ ਨਾਲੋਂ ਜ਼ਿਆਦਾ ਕੁਆਲਿਟੀ ਹੋਵੇ, ਕਿਉਂਕਿ ਇਹ ਫੋਨ 'ਚ ਅਸੀਂ ਵੀਡੀਓ ਬਣਾਉਂਦੇ ਆ ਆਪਣੀਆਂ ਕਮੇਡੀ ਵੀਡੀਓ ਜਿੰਨੀਆਂ ਬਣਾਉਂਦੀਆਂ ਸਾਡੀਆਂ ਇਹਦੇ ਵਿੱਚ ਬਣਾਉਂਦੇ ਅਸੀਂ। ਤੇ ਚਲੋ ਕੋਈ ਨਹੀਂ, ਹੁਣ ਇੰਦਰ ਨੂੰ ਬਣਾਉਂਦੇ ਆ ਵਲੌਗ ਆਪਾਂ ਇਹਦੇ ਫੋਨ 'ਚ ਤੇ ਆਪਾਂ ਬਾਕੀ ਮੈਂ
ਕਰੋ ਕਰੋ ਗਾਇਸ ਤੁਸੀਂ ਕੰਟੀਨਿਊ, ਮੇਰਾ ਵਲੌਗ ਬਣ ਚੁੱਕਾ ਹੈ।
ਚਲੋ ਮੈਂ ਤੇ ਆਪਣੇ ਹਿਸਾਬ ਨਾਲ ਜਿੰਨਾ ਬਣਾਉਣਾ ਉਨਾ ਹੀ ਬਣਾਉਣਾ ਵਾ। ਤੇ ਬਾਕੀ ਮੈਂ ਬਾਅਦ 'ਚ ਵੀ ਬਣਾਉਂਗਾ ਨਾ, ਹੁਣੇ ਥੋੜਾ ਐਂਡ ਕਰ ਦੇਣਾ ਕਿਤੇ। ਤੇ ਅੱਜ ਨਾ ਮੈਂ ਹੀ ਗਿਆ ਕਿਤੇ ਤੇ ਪਕੌੜੇ ਖਾ ਲਏ ਜ਼ਿਆਦੇ, ਤੇ ਉਹਦਾ ਕਰਕੇ ਪੇਟ 'ਚ ਦਰਦ ਹੋਣ ਡਿਆ ਵੀ ਮੇਰੇ। ਹੁਣ ਜਾ ਕੇ ਦਵਾਈ ਲੈਂਦੇ ਹਾਂ ਇੱਕ ਅੱਧੀ ਗੋਲੀ ਗਾਲੀ ਡਾਕਟਰ ਕੋਲੋਂ ਤੇ ਫੇਰ ਉਹ ਸੈੱਟ ਹੋਏ ਕੰਮ। ਚੈੱਕ ਕਰੋ ਧੁੰਦ ਆ ਗਈ, ਧੁੰਦਾਂ ਨੂੰ ਦਿਨ ਕੇ
ਲਾਸਟ ਦਸੰਬਰ ਦੇ ਦਿਨ ਬੱਲੀਏ, ਪੈਂਦੀਆਂ ਤਰੇਲਾਂ ਕਹਿਣ ਮੈਂ
ਪੈਂਦੀ ਏ ਤਰੇਲ ਕਿਣ ਮਿਣ ਬੱਲੀਏ। ਵਾਹ ਜੀ ਵਾਹ, ਮੁੰਡਾ ਕੁੜੀ ਨਾਲੋਂ ਸੋਹਣਾ, ਕੁੜੀ ਮੁੰਡੇ ਨਾਲੋਂ ਸੋਹਣੀ।
ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ ਤੇ ਰੱਬ ਨੇ ਬਣਾਈਆਂ ਜੋੜੀਆਂ।
ਚੌਲ
ਤੇ ਮੈਨੂੰ ਲੱਗਾ ਕਿ ਚੌਲ ਥੋੜੇ ਸੇ ਜਲ ਗਏ ਸੀ ਕਿਉਂਕਿ ਮੁੰਡਾ ਰੰਗ ਦਾ ਕਾਲਾ ਹੈ।
ਨਹੀਂ, ਮੈਨੂੰ ਲੱਗਦਾ ਚੌਲ ਥੋੜੇ ਜਿਹੇ ਜਲ ਗਏ ਆ ਕਿਉਂਕਿ ਮੁੰਡਾ ਰੰਗ ਦਾ ਕਾਲਾ ਏ। ਤੇ ਕੋਈ ਗੱਲ ਨਹੀਂ, ਲੱਗਦਾ ਥੋੜਾ ਪਾਲਾ ਏ ਤੇ ਮੁੰਡਾ ਰੰਗ ਦਾ ਕਾਲਾ ਏ। ਤੇ ਆਪਾਂ ਹੁਣੇ ਪ੍ਰੋਗਰਾਮ ਨੂੰ ਫੇਰ ਇਦਾਂ ਹੀ ਜਾਰੀ ਰੱਖਦੇ ਆਂ। ਤੇ ਚਲੋ ਠੀਕ ਹੈ। ਤੇ ਗਾਇਸ ਮੈਂ ਖਾਣਾ ਰੋਟੀ, ਤਾਂ ਉਹ ਇੱਥੇ ਬਿਠਾ ਕੇ ਮੇਰੇ ਲੱਤ ਤੇ ਆ ਕੇ ਬਹਿ ਗਿਆ। ਓਏ ਰੋਟੀ ਖਾਣੀ ਹੋ? ਮੈਂ ਰੋਟੀ ਖਾਣਾ ਦੇ ਵਿੱਚ ਤੇ ਬੈਠਾ। ਚਲੋ ਕੋਈ ਨਹੀਂ।